ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਰਿਆਂ ਦਾ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਪੀਜ਼ਾ ਘਰ ਵਿੱਚ ਬਣਾਉਣਾ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਘਰ ਵਿੱਚੋਂ ਹੀ ਸਬਜ਼ੀਆਂ ਸਾਰਾ ਵਗੈਰਾ ਪਾ ਕੇ ਚੀਜ਼ਾਂ। ਤੇ ਹੁਣ ਆਪਾਂ ਆਜੋ ਪੀਜ਼ਾ ਬਣਾਈਏ। ਕੱਟਤੀ ਆ ਦੇਖੋ, ਆਪਾਂ ਸਾਰਾ ਸਮਾਨ ਲੈ ਲਿਆ, ਪਾ ਕੇ ਰੱਖ ਲਿਆ ਤੇ ਹੁਣ ਸਾਨੂੰ ਦੱਸੀ ਜਾਵਾਂਗੇ ਨਾਲ ਦੀ ਨਾਲ ਵੀ ਕਿਵੇਂ ਚੀਜ਼ਾਂ ਪਾਉਣੀਆਂ। ਤੇ ਆਹ ਆਪਾਂ ਮੈਦਾ ਇੱਕ ਕੌਲੀ ਆਪਾਂ ਪਾ ਕੇ ਰੱਖ ਲਿਆ ਸੀ, ਆਹ ਵਾਲੀ ਇੱਕ ਕੌਲੀ ਤੇ ਇੱਕ ਕੌਲੀ ਹੋਰ ਪਾ ਲਈ ਇਹਦੇ ਵਿੱਚ, ਦੋ ਕੌਲੀਆਂ ਪਾ ਲਈਆਂ ਮੈਦੇ ਦੀਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਕਿੰਗ ਪਾਊਡਰ। ਇਹ ਤਾਂ ਆਪਾਂ ਚਮਚਾ ਸਾਰਾ ਪਾ ਦਿਆਂਗੇ। ਤੇ ਜਿਹੜਾ ਹੁੰਦਾ ਮਿੱਠਾ ਸੋਡਾ, ਤੇ ਉਹ ਆਪਾਂ ਪਾਉਣਾ ਅੱਧਾ ਕੁ ਚਮਚੀ। ਹਾਂ ਵੀ ਉਹ ਆਪਾਂ ਅੱਧਾ ਕੁ ਚਮਚੀ ਪਾਉਣਾ ਗਾ। ਤੇ ਹੁਣ ਇੱਕ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਆਪਾਂ ਪਾ ਲਿਆ ਨਮਕ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ, ਤੇ ਦਹੀਂ ਆਪਾਂ ਇਹਦੇ ਵਿੱਚ 3-4 ਚਮਚੇ ਪਾਵਾਂਗੇ। ਦਹੀਂ ਆਪਾਂ ਖੱਟਾ ਪਾਉਣਾ ਗਾ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਪਾਣੀ ਪਾ ਕੇ ਗੁੰਨਦੇ ਜਾਣਾ। ਨਾ ਤਾਂ ਆਪਾਂ ਜ਼ਿਆਦਾ ਆਟਾ ਇਹ ਵੀ ਕਰੜਾ ਕਰਨਾ ਤੇ ਨਾ ਹੀ ਜ਼ਿਆਦਾ ਢਿੱਲਾ ਰੱਖਣਾ, ਠੀਕ ਜਿਹਾ ਰੱਖਣਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਗੁੰਨ ਕੇ ਆਟੇ ਨੂੰ ਤੇ ਤੁਹਾਨੂੰ ਦਿਖਾਉਂਦੇ ਆ। ਆਹ ਹੋ ਗਿਆ ਜੀ ਆਪਣਾ ਆਟਾ ਤਿਆਰ। ਹੁਣ ਆਪਾਂ ਇਹਨੂੰ 10 ਮਿੰਟ ਲਈ ਰੈਸਟ ਤੇ ਰੱਖ ਦਿੰਨੇ ਆ ਤੇ ਓਨੇ ਆਪਾਂ ਪਨੀਰ ਤਲ ਲੈਂਦੇ ਆ, ਢੱਕ ਕੇ ਰੱਖ ਦਿੰਨੇ ਆ। ਆਹ ਦੇਖੋ, ਕੜਾਹੀ 'ਚ ਆਪਾਂ ਤੇਲ ਪਾ ਲਿਆ, ਗਰਮ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਪਨੀਰ ਪਾਵਾਂਗੇ, ਆਹ ਤਲਾਂਗੇ। ਗੈਸ ਆਪਾਂ ਘੱਟ ਤੇ ਕਰ ਲੈਣਾ, ਹਲਕਾ ਹਲਕਾ ਜਿਹਾ ਤਲ ਲੈਣਾ। ਆਪਾਂ ਮਾੜਾ ਜਿਹਾ ਇਹਨੂੰ ਨਮਕ ਪਾ ਦੇਣਾ ਇਹਦੇ ਵਿੱਚ ਤੇ ਮਾੜੀ ਜਿਹੀ ਆਪਾਂ ਹਲਦੀ ਪਾਉਣੀ ਚੁਟਕੀ ਕੁ, ਤੇ ਮਾੜੀ ਜਿਹੀ ਆਪਾਂ ਲਾਲ ਮਿਰਚ ਪਾਉਣੀ ਹੈ ਪੀਸੀ ਵੀ। ਤੇ ਇਸ ਤਰ੍ਹਾਂ ਇਹਨੂੰ ਭੁੰਨ ਲੈਣਾ।
ਵੈਸੇ ਵੀ ਲਾ ਸਕਦੇ ਹਾਂ ਜੇ ਆਪਾਂ ਪਨੀਰ ਵੈਸੇ ਹੀ ਪਾਉਣਾ ਹੋਵੇ। ਵੈਸੇ ਵੀ ਜੇ ਤਲ ਕੇ ਪਾਇਆ ਹੋਵੇ ਇਹਦੇ ਵਿੱਚ ਆ ਮਸਾਲੇ ਵੀ ਆਪਾਂ ਲੂਣ ਮਿਰਚ ਐਡ ਕਰਕੇ, ਤੇ ਫਿਰ ਬਹੁਤ ਵਧੀਆ ਬਣਦਾ ਇਹ। ਤੇ ਇਹਦੇ ਵਿੱਚ ਹੀ ਆਪਾਂ ਕਾਲੀ ਮਿਰਚ ਪਾ ਦਿਆਂਗੇ ਮਾੜੀ ਜੀ, ਇੰਨੀ ਕੁ। ਤੇ ਇਸ ਤਰ੍ਹਾਂ ਬਸ ਇਹਨੂੰ ਹਲਕਾ ਜਿਹਾ ਹੀ ਤਲਣਾ ਸੀ। ਹੁਣ ਆਪਾਂ ਗੈਸ ਬੰਦ ਕਰ ਦਿਆਂਗੇ। ਆਟਾ ਆਪਣਾ ਹੁਣ ਤਿਆਰ ਹੋ ਗਿਆ। ਤੇ ਇਸ ਤਰ੍ਹਾਂ ਆਪਾਂ ਹੁਣ ਇਹਦੇ ਪੇੜਾ ਬਣਾ ਲੈਣਾ। ਪੇੜਾ ਆਪਾਂ ਉਹ ਹਿਸਾਬ ਨਾਲ ਕਰਨਾ ਵੀ ਜਾਂ ਆਪਾਂ ਮੋਟਾ ਵੀ ਜ਼ਿਆਦਾ ਪੀਜ਼ਾ ਬਣਾਉਣਾ ਜਾਂ ਆਪਾਂ ਪਤਲਾ ਬਣਾਉਣਾ, ਹਨਾ, ਉਸ ਹਿਸਾਬ ਨਾਲ। ਥੋੜ੍ਹਾ ਜਿਹਾ ਹੋਰ ਲਾ ਲਾਂਗੇ ਆਪਾਂ ਇਸ ਤਰ੍ਹਾਂ। ਤੇ ਹੁਣ ਆਪਾਂ ਸੁੱਕਾ ਮੈਦਾ ਇਹਦੇ ਉੱਪਰ ਐਂ ਲਾ ਕੇ ਤੇ ਇਸ ਨੂੰ ਇਸ ਤਰ੍ਹਾਂ ਵਧਾ ਲਾਂਗੇ। ਰੋਟੀ ਵੀ ਜਿਵੇਂ ਅੱਗੇ ਰੋਟੀ ਬੁੜੀਆਂ ਥੱਪਦੀਆਂ ਹੁੰਦੀਆਂ ਸੀ ਨਾ ਹੱਥਾਂ ਨਾਲ, ਉਸ ਤਰ੍ਹਾਂ ਇਹਨੂੰ ਗੋਲ ਗੋਲ ਆਪਾਂ ਵਧਾ ਲਾਂਗੇ ਜਿੱਡਾ ਆਪਾਂ ਬਣਾਉਣਾ ਪੀਜ਼ਾ। ਹਾਂਜੀ, ਆਪਾਂ ਇਸ ਤਰ੍ਹਾਂ ਵਧਾ ਲਈ ਰੋਟੀ। ਤੇ ਹੁਣ ਆਪਾਂ ਇਸ ਲੋਟ ਜਿਵੇਂ ਪੀਜ਼ੇ ਦੇ ਬਣਿਆ ਹੁੰਦਾ ਨਾ ਡਿਜ਼ਾਈਨ ਜਿਹਾ, ਤੇ ਇਦਾਂ ਆਪਾਂ ਆਹ ਕਰ ਸਕਦੇ ਹਾਂ, ਕਿਉਂਕਿ ਆਪਾਂ ਸਬਜ਼ੀਆਂ ਤੇ ਸੌਸ ਲਾਉਣੀ ਜਿਹੜੀ ਉਹ ਬਾਹਰ ਨੂੰ ਨਾ ਨਿਕਲੂਗੀ। ਇਸ ਤਰ੍ਹਾਂ ਐਂ ਕਰਦੇ ਜਾਵਾਂਗੇ ਆਪਾਂ ਸਾਰੇ ਇਸ ਤਰ੍ਹਾਂ। ਬਹੁਤ ਵਧੀਆ ਬਣਦਾ ਇਸ ਤਰ੍ਹਾਂ। ਇਸ ਤਰ੍ਹਾਂ ਹੀ ਹੁਣ ਆਪਾਂ ਇਹਦੇ ਨਾਲ ਮੈਗੀ ਵਾਲੇ ਚਮਚੇ ਨਾਲ ਐਂ ਟੱਕ ਲਾ ਲਾਂਗੇ ਮੋਰੀਆਂ ਜਿਹੀਆਂ, ਵੀ ਇਹਦੇ ਨਾਲ ਨਾ ਫਿਰ ਜ਼ਿਆਦਾ ਵੀ ਫੁੱਲਦਾ ਜਾਂ ਨਹੀਂ, ਇਸ ਤਰ੍ਹਾਂ ਭਾਫ ਨਿਕਲਦੀ ਰਹੂਗੀ। ਇਸ ਤਰ੍ਹਾਂ ਸਾਰੇ ਦੇ ਵਿੱਚ ਲਾ ਲਾਂਗੇ ਆਪਾਂ। ਬਹੁਤ ਵਧੀਆ ਲੱਗਦਾ ਦੇਖਣ ਨੂੰ ਵੀ, ਇਹ ਬਹੁਤ ਸੋਹਣਾ ਲੱਗਦਾ ਤੇ ਪੱਕਦਾ ਵੀ ਬਹੁਤ ਹੈ ਇਸ ਤਰ੍ਹਾਂ। ਆਹ ਦੇਖੋ, ਹੁਣ ਆਪਾਂ ਇਹਦੇ ਉੱਤੇ ਸਮਾਨ ਲਾਵਾਂਗੇ। ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਜੀ ਪੀਜ਼ਾ ਸੌਸ ਇਸ ਤਰ੍ਹਾਂ ਜੀ ਸਾਰੇ ਦੇ ਉੱਪਰ। ਇਹ ਆਪਾਂ ਘਰੇ ਹੀ ਤਿਆਰ ਕੀਤੀ ਹੈ। ਇਹ ਇੱਕ ਦਿਨ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ ਬਣਾ ਕੇ।
ਇਸ ਤਰ੍ਹਾਂ ਸਾਰੇ ਦੇ ਉੱਪਰ ਲਾ ਲੈਣਾ ਵੀ ਆਹ ਜਿੱਥੋਂ ਤੱਕ ਆਪਾਂ ਉਹ ਡਿਜ਼ਾਈਨ ਜਿਹਾ ਬਣਾਇਆ ਸੀ। ਇਹਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਇਸ ਤਰ੍ਹਾਂ। ਤੇ ਇੱਕ ਆਪਾਂ ਗ੍ਰੀਨ ਚਿੱਲੀ ਵੀ ਹੁੰਦੀ ਹੈ ਜਿਹੜੀ, ਉਹ ਲਾਵਾਂਗੇ ਉੱਪਰ ਦੀ। ਇਸ ਤਰ੍ਹਾਂ ਸਾਰੇ ਉੱਪਰ ਹੀ ਲਾ ਲੈਣੀ ਆ, ਆਪਦੇ ਹਿਸਾਬ ਨਾਲ ਲਾ ਲਿਓ ਥੋੜ੍ਹੀ ਬਹੁਤੀ, ਉਹ ਆਪਾਂ ਆਪਦੇ ਹਿਸਾਬ ਨਾਲ ਲਾ ਸਕਦੇ ਆ ਜਿੰਨੀ ਕੁ ਆਪਾਂ ਨੂੰ ਪਸੰਦ ਆ। ਆਹ ਦੇਖੋ, ਤੇ ਹੁਣ ਆਪਾਂ ਇਹਦੇ ਉੱਤੇ ਕਰਾਂਗੇ ਸਬਜ਼ੀਆਂ ਐਡ। ਤੇ ਇੱਕ ਆਹ ਪਾਉਣੀ ਆ ਆਪਾਂ ਪੀਜ਼ਾ ਚੀਜ਼ ਹੁੰਦੀ ਹੈ ਜਿਹੜੀ, ਇਸ ਤਰ੍ਹਾਂ ਸਾਰੇ ਦੇ ਉੱਪਰ, ਕਿਉਂਕਿ ਇਹ ਪਾਵਾਂਗੇ ਤੇ ਇਹਦੇ ਨਾਲ ਹੀ ਉਹ ਜਿਹੜੀਆਂ ਪੀਜ਼ੇ ਦੇ ਵਿੱਚ ਤਾਰਾਂ ਜਿਹੀਆਂ ਨਿਕਲਦੀਆਂ ਹੁੰਦੀਆਂ, ਉਹ ਇਹਦੇ ਨਾਲ ਹੀ ਨਿਕਲਣਗੀਆਂ ਤੇ ਇਹਦੇ ਨਾਲ ਬਹੁਤ ਵਧੀਆ ਬਣਦਾ। ਇਸ ਤਰ੍ਹਾਂ ਇਹ ਵੀ ਆਪਾਂ ਆਪਦੇ ਹਿਸਾਬ ਨਾਲ ਪਾ ਸਕਦੇ ਹਾਂ, ਥੋੜ੍ਹੀ ਬਾਹਲੀ ਜਿੰਨੀ ਮਰਜ਼ੀ, ਜੇ ਤੁਹਾਨੂੰ ਜ਼ਿਆਦਾ ਪਸੰਦ ਆ ਖਾਣ 'ਚ, ਵੀ ਬੱਚੇ ਤਾਂ ਜ਼ਿਆਦਾ ਹੀ ਪਸੰਦ ਕਰਦੇ ਆ, ਜ਼ਿਆਦਾ ਪਾ ਸਕਦੇ ਆ। ਇਸ ਤਰ੍ਹਾਂ ਹੁਣ ਲਾਵਾਂਗੇ ਜੀ ਆਪਾਂ ਸਬਜ਼ੀਆਂ। ਆਹ ਇੱਕ ਟਮਾਟਰ ਲਾ ਲਿਆ ਜੀ, ਇੱਕ ਆਪਾਂ ਸ਼ਿਮਲਾ ਮਿਰਚ ਲਾ ਲਈ, ਇੱਕ ਸਾਈਡ ਪਿਆਜ਼ ਲਾ ਲਿਆ ਜੀ। ਇਸ ਤਰ੍ਹਾਂ ਆਪਾਂ ਸਾਰਾ ਤਿਆਰ ਕਰ ਲਾਂਗੇ, ਐਂ ਲਾਉਂਦੇ ਜਾਵਾਂਗੇ। ਸਬਜ਼ੀਆਂ ਵੀ ਆਪਾਂ ਜਿਹੜੀਆਂ ਆਪਾਂ ਨੂੰ ਪਸੰਦ ਆ ਵੀ ਜਾਂ ਮੌਸਮ ਦੇ ਹਿਸਾਬ ਨਾਲ ਹੁੰਦੀਆਂ, ਤੇ ਆਪਾਂ ਉਹ ਲਾ ਸਕਦੇ ਹਾਂ। ਹੁਣ ਆਪਾਂ ਧਰਾਂਗੇ ਪਨੀਰ ਦੇ ਪੀਸ ਇਸ ਤਰ੍ਹਾਂ। ਐਂ ਸਾਰੇ ਪਾਸੇ ਧਰ ਦਿਆਂਗੇ ਆਪਾਂ ਇੱਕ ਇੱਕ। ਇਹ ਵੀ ਆਪਾਂ ਆਪਦੇ ਹਿਸਾਬ ਨਾਲ ਜਿੰਨਾ ਮਰਜ਼ੀ ਪਾ ਸਕਦੇ ਹਾਂ। ਤੇ ਹੁਣ ਇੱਕ ਆਹ ਪਾਵਾਂਗੇ ਆਪਾਂ, ਬਲੈਕ ਲਿਆਂਦੇ ਸੀਗੇ। ਦੇਖੋ ਜੀ, ਬਿਲਕੁਲ ਹੁਣ ਆਪਣਾ ਤਿਆਰ ਹੈ ਪੀਜ਼ਾ, ਬਹੁਤ ਸੋਹਣਾ ਲੱਗਦਾ ਵੇਖਣ ਨੂੰ ਵੀ ਇਹ। ਤੇ ਹੁਣ ਆਪਾਂ ਇਹਦੇ ਉੱਪਰ ਆ ਹੋਰ ਚੀਜ਼ ਪਾ ਦਿਆਂਗੇ ਇਸ ਤਰ੍ਹਾਂ, ਕਿਉਂਕਿ ਇਹ ਸਬਜ਼ੀਆਂ ਦੇ ਵਿੱਚ ਪਗਰ ਕੇ ਫਿਰ ਰਚ ਜੂਗੀ ਪਿਘਲ ਕੇ ਜੇ ਵਿੱਚ। ਇਸ ਤਰ੍ਹਾਂ ਸਬਜ਼ੀਆਂ ਦੇ ਨਾਲ ਹੀ ਲੱਗ ਜੂਗੀ ਜੀ ਇਹ, ਬਹੁਤ ਸਵਾਦ ਆਉਂਦਾ ਫਿਰ।
ਇਸ ਤਰ੍ਹਾਂ ਥੋੜ੍ਹੀ ਥੋੜ੍ਹੀ, ਜ਼ਿਆਦਾ ਵੀ ਨਹੀਂ ਪਾਉਂਦੇ। ਇਸ ਤਰ੍ਹਾਂ ਕੜਾਹੀ ਗਰਮ ਹੋਣ ਲਈ ਰੱਖਤੀ ਸੀ, ਵਿੱਚ ਇਹਦੇ ਨਮਕ ਪਾ ਕੇ ਤੇ ਇਹਨੂੰ ਆਪਾਂ ਕੱਪੜੇ ਨਾਲ ਲਾਵਾਂਗੇ ਜੀ ਇਸ ਤਰ੍ਹਾਂ। ਗਰਮ ਬਹੁਤ ਆ ਇਸ ਤਰ੍ਹਾਂ। ਤੇ ਹੁਣ ਵੇਖੋ, ਨਮਕ ਆਪਣਾ ਗਰਮ ਹੋ ਰਿਹਾ ਪੂਰਾ, ਬਰਾਊਨ ਜਿਹਾ ਹੋ ਚੱਲਿਆ ਸੌਰੀ ਗਰਮ ਹੋ ਕੇ। ਇਸ ਤਰ੍ਹਾਂ ਹੁਣ ਇਹਦੇ ਵਿੱਚ ਰੱਖਾਂਗੇ ਆਪਾਂ। ਆਪਣਾ ਸਾਰਾ ਗਰਮ ਆ ਪੂਰਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਕੌਲੀ ਬਾਟੀ ਵੀ ਮੁੱਧੀ ਮਾਰ ਸਕਦੇ ਆ ਤੇ ਜੇ ਕੋਈ ਸਟੈਂਡ ਜਿਹਾ ਹੋਵੇ ਤਾਂ ਉਹ ਵੀ ਰੱਖ ਸਕਦੇ ਆ। ਆਪਾਂ ਤਾਂ ਇੱਥੇ ਆਹੀ ਰੱਖਾਂਗੇ ਗੈਸ ਦਾ ਪੈਰ ਜਿਹਾ ਇਸ ਤਰ੍ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਆਹ ਹੋ ਰਿਹਾ, ਇਹਨੂੰ ਆਪਾਂ ਚੱਕ ਕੇ ਪਲੇਟ ਦੇ ਵਿੱਚ ਸ਼ਿਫਟ ਕਰ ਲਾਂਗੇ। ਚਲੋ ਪਹਿਲਾਂ ਰੱਖਣਾ ਆਪਾਂ ਪਲੇਟ ਤੇ ਘਿਓ ਲਾ ਲਿਆ ਜੀ ਤੇ ਹੁਣ ਆਪਾਂ ਇਹਦੇ ਵਿੱਚ ਪੀਜ਼ਾ ਰੱਖ ਲਾਂਗੇ ਚੱਕ ਕੇ। ਹਾਂਜੀ, ਹੁਣ ਆਹ ਆਪਾਂ ਇਹਦੇ ਵਿੱਚ ਰੱਖ ਦੇਣਾ। ਧਿਆਨ ਨਾਲ ਰੱਖਣਾ ਜੀ, ਕੜਾਹੀ ਬਹੁਤ ਗਰਮ ਆ। ਤੇ ਹੁਣ ਉੱਤੋਂ ਆਪਾਂ ਕਵਰ ਕਰ ਦਾਂਗੇ ਇਹਨੂੰ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਨੂੰ ਕਵਰ ਕਰਕੇ ਤੇ ਇਹਨੂੰ ਆਪਾਂ 10 ਤੋਂ 12 ਮਿੰਟ ਰੱਖਾਂਗੇ ਜੀ। ਤੇ ਵਿੱਚ ਵਿੱਚ ਦੀ ਇਹਨੂੰ ਚੈੱਕ ਕਰਦੇ ਰਵਾਂਗੇ ਵੀ ਜ਼ਿਆਦਾ ਜਲ ਨਾ ਜਾਵੇ। ਤੇ ਜਦੋਂ ਪੱਕ ਗਿਆ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਤਿਆਰ ਹੋਇਆ। ਹਾਂਜੀ, ਪੀਜ਼ਾ ਹੁਣ ਆਪਾਂ ਦੇਖਦੇ ਆ, ਆਪਾਂ ਨੂੰ 12 ਮਿੰਟ ਹੋ ਗਏ। ਓਕੇ, ਦੇਖੋ ਜੀ, ਬਣਿਆ ਪਿਆ ਵਧੀਆ। ਸਬਜ਼ੀਆਂ ਵੀ ਪੱਕ ਗਈਆਂ ਉੱਤੋਂ ਤੇ ਚੀਜ਼ ਵੀ ਪਗਰ ਗਈ। ਤੇ ਹੁਣ ਆਪਾਂ ਇਹਨੂੰ ਲਾਹ ਲਾਂਗੇ। ਗੈਸ ਆਪਾਂ ਬੰਦ ਕਰਤਾ। ਬਹੁਤ ਹੀ ਧਿਆਨ ਨਾਲ ਲਾਉਣਾ, ਕੜਾਹੀ ਬਹੁਤ ਗਰਮ ਹੁੰਦੀ ਆ। ਦੇਖੋ ਜੀ, ਹੁਣ ਆਪਾਂ ਇਸ ਪਲੇਟ ਦੇ ਵਿੱਚ ਪਾ ਲਾਂਗੇ ਇਸ ਤਰ੍ਹਾਂ। ਆ ਦੇਖੋ, ਬਹੁਤ ਹੀ ਵਧੀਆ ਬਣ ਗਿਆ, ਬਹੁਤ ਸੋਹਣਾ ਲੱਗਦਾ ਵੇਖਣ ਨੂੰ ਇਸ ਤਰ੍ਹਾਂ ਜੀ। ਹਾਂਜੀ, ਪੀਜ਼ਾ ਹੁਣ ਆਪਾਂ ਦੇਖਦੇ ਹਾਂ, ਆਪਾਂ ਨੂੰ 12 ਮਿੰਟ ਹੋ ਗਏ। ਓਕੇ, ਦੇਖੋ ਜੀ, ਬਣਿਆ ਪਿਆ ਵਧੀਆ। ਸਬਜ਼ੀਆਂ ਵੀ ਪੱਕ ਗਈਆਂ ਉੱਤੋਂ ਤੇ ਚੀਜ਼ ਵੀ ਪਗਰ ਗਈ। ਤੇ ਹੁਣ ਆਪਾਂ ਇਹਨੂੰ ਲਾਹ ਲਾਂਗੇ। ਗੈਸ ਆਪਾਂ ਬੰਦ ਕਰਤਾ। ਬਹੁਤ ਹੀ ਧਿਆਨ ਨਾਲ ਲਾਉਣਾ, ਕੜਾਹੀ ਬਹੁਤ ਗਰਮ ਹੁੰਦੀ ਆ। ਦੇਖੋ ਜੀ, ਹੁਣ ਆਪਾਂ ਇਸ ਪਲੇਟ ਦੇ ਵਿੱਚ ਪਾ ਲਾਂਗੇ ਇਸ ਤਰ੍ਹਾਂ। ਆ ਦੇਖੋ, ਬਹੁਤ ਹੀ ਵਧੀਆ ਬਣ ਗਿਆ, ਬਹੁਤ ਸੋਹਣਾ ਲੱਗਦਾ ਵੇਖਣ ਨੂੰ ਇਸ ਤਰ੍ਹਾਂ ਜੀ। ਹੁਣ ਆਪਾਂ ਇਹਨੂੰ ਕੱਟ ਲਾਂਗੇ ਪੀਜ਼ਾ ਕਟਰ ਨਾਲ। ਤੇ ਆਪਾਂ ਆਪਦੀ ਮਰਜ਼ੀ ਨਾਲ ਇਹਦੇ ਵੀ ਚਾਰ ਟੁਕੜੇ ਵੀ ਬਣਾ ਸਕਦੇ ਹਾਂ, ਛੇ ਟੁਕੜੇ ਵੀ, ਅੱਠ ਵੀ, ਘਰ ਦੀ ਮੈਂਬਰਾਂ ਦੇ ਹਿਸਾਬ ਨਾਲ ਘਰ ਦੇ, ਇਸ ਤਰ੍ਹਾਂ ਜੀ।
ਇਸ ਤਰ੍ਹਾਂ ਹੈ ਜੀ। ਆਪਾਂ ਚਾਰ ਹੀ ਬਣਾਏ ਆ ਜੀ ਇੱਥੇ। ਛੇ ਨਾ ਕਰਦੇ, ਚਲੋ ਛੇ ਹੀ ਕਰਕੇ ਵੇਖਦੇ ਹਾਂ ਆਪਾਂ ਜੀ। ਇਸ ਤਰ੍ਹਾਂ ਸਬਜ਼ੀਆਂ ਆ ਗਈਆਂ ਇੱਥੇ, ਧਿਆਨ ਨਾਲ ਕੱਟਿਓ ਜੀ ਇਸ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਬਹੁਤ ਹੀ ਕਰਦ ਨਾਲ ਵੀ ਕੱਟ ਸਕਦੇ, ਵੈਸੇ ਇਹਦੇ ਨਾਲ ਵੀ ਇਸ ਤਰ੍ਹਾਂ ਵੀ ਐ ਸਹੀ ਕੱਟਿਆ ਜਾਂਦਾ ਵਧੀਆ। ਇਸ ਤਰ੍ਹਾਂ ਜੀ ਆਪਾਂ ਤੁਹਾਨੂੰ ਦਿਖਾਉਂਦੇ ਜੀ ਇੱਕ ਪੀਸ ਚੱਕ ਕੇ, ਗਰਮ ਵੀ ਬਹੁਤ ਆ। ਤੇ ਇਸ ਤਰ੍ਹਾਂ ਜੀ ਆਪਾਂ 6 ਪੀਸ ਕਰ ਲਏ ਇਸ ਤਰ੍ਹਾਂ। ਆਹ ਦੇਖੋ ਜੀ, ਬਹੁਤ ਹੀ ਵਧੀਆ ਤੇ ਖਾਣ 'ਚ ਵੀ ਬਹੁਤ ਟੇਸਟੀ ਬਣਿਆ ਜੀ। ਤੇ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਦੇਖਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ। ਵੀਡੀਓ ਦੇਖਣ ਲਈ ਧੰਨਵਾਦ।